ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕਿਵੇਂ ਹੋ ਸਾਰੇ? ਤੇ welcome ਆ ਜੀ ਤੁਹਾਡਾ ਮੇਰੇ YouTube channel ਤੇ। ਤੇ ਅੱਜ ਆਉਣਾ ਵਾ ਮੰਮੀ ਪਾਪਾ ਨੇ, ਤੇ ਤੁਹਾਨੂੰ ਦੱਸਦੇ ਆ ਅੱਗੇ ਵੀ ਕਿਉਂ ਆਉਣਾ ਵਾ। ਤੇ ਬਾਕੀ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰੋ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਵਧੀਆ ਵਧੀਆ ਬਲੌਗ ਦੇਖਣ ਵਾਸਤੇ ਤੁਹਾਨੂੰ ਸਬਸਕ੍ਰਾਈਬ ਕਰਨਾ ਪੈਣਾ, ਬੈਲ ਆਈਕਨ ਦਬਾਉਣਾ ਪੈਣਾ। ਤੇ ਬਾਕੀ ਤੁਹਾਨੂੰ ਅੱਗੇ ਦੱਸਦੇ ਆ ਕਿ ਉਹ ਅੱਜ ਕੀ ਕਰਨ ਆ ਰਹੇ ਨੇ, ਕਿਵੇਂ, ਤੇ ਸਾਰਾ ਬਲੌਗ ਜ਼ਰੂਰ ਦੇਖਿਓ ਐਂਡ ਤੱਕ ਜੀ। ਚਲੋ ਜੀ, ਮਿਲਦੇ ਆ ਅੱਗੇ।
ਹੈਲੋ ਗਾਇਜ਼, ਕਿਵੇਂ ਹੋ? I hope ਕਿ ਤੁਸੀਂ ਠੀਕ ਹੋਵੋਗੇ। ਅਸੀਂ ਸਫਾਈ ਕੀਤੀ ਆ, ਮੈਂ ਤੁਹਾਨੂੰ ਦਿਖਾ ਦਿੰਦੀ ਆ। ਇੱਧਰ ਨਿਆਣਿਆਂ ਦੇ ਗਾਹ ਪਾਤਾ। ਇੱਧਰਲੀ ਲਾਈਟ ਅਸੀਂ ਆਫ ਕੀਤੀ ਸੀ, ਔਨ ਕਰਕੇ ਦਿਖਾ ਦਿੰਦੀ ਆ ਤੁਹਾਨੂੰ। ਠੀਕ ਹੈ, ਆਜੋ ਅਸੀਂ ਦੇਖਦੇ ਹਾਂ ਕਿ ਚਾਚੀ ਕੀ ਕਰਦੇ ਪਏ ਆ ਰਸੋਈ ਦੇ ਵਿੱਚ। ਹੈਲੋ ਚਾਚੀ, ਕੀ ਕਰਦੇ ਪਏ ਹੋ?
ਹੈਲੋ, ਹਾਂਜੀ, ਤੇ ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿ ਅੱਜ ਮੰਮੀ ਹੋਣਾਂ ਨੇ ਆਉਣਾ, ਤੇ ਮੈਂ ਲੱਗੀ ਆ ਤਿਆਰੀ ਕਰਨ ਰੋਟੀ ਦੀ ਤੇ ਨਾਲ ਪਕੌੜਿਆਂ ਦੀ। ਤੁਸੀਂ ਦੇਖ ਸਕਦੇ ਹੋ, ਵੈਸੇ ਗਾਹ ਬਹੁਤ ਆ ਹਲੇ ਸਾਡੇ, ਸ਼ੈਂਕ ਵੀ ਭਰਿਆ ਪਿਆ ਤੇ ਬਾਕੀ ਸਾਰਾ ਸਮਾਨ ਆ ਗਿਆ ਤੇ ਮਠਿਆਈ ਵੀ ਆ ਗਈ, ਨਮਕੀਨ ਵੀ ਆ ਗਈ ਤੇ ਪਕੌੜੇ ਅਸੀਂ ਕੱਢ ਲੈਣੇ ਆ ਜਦੀ। ਤੇ ਬਾਕੀ ਤੁਹਾਨੂੰ ਨਾਲ ਦੀ ਨਾਲ ਅਸੀਂ ਦਿਖਾਉਂਦੇ ਆ।
ਗਾਇਜ਼, ਦੱਸਿਓ ਕਿ ਅਸੀਂ ਚਾਚੀ ਕਿ ਭਤੀਜੀ ਹੁੰਦਾ?
ਹਾਂ।
ਭਤੀਜੀ ਲੱਗਦੇ ਆ। ਹਾਂਜੀ, ਸਾਡੇ ਤਿਆਰੀ ਹੁੰਦੀ ਪਈ ਹੈ। ਇੱਧਰ ਸਬਜ਼ੀ ਨੂੰ ਤੜਕਾ ਲੱਗ ਰਿਹਾ ਵਾ। ਹਾ ਹਾ ਹਾ, ਕਿੰਨੀ ਸੋਹਣੀ ਸਮੈਲ ਆ। ਇੱਧਰ ਪਕੌੜਿਆਂ ਦੀ ਤਿਆਰੀ ਹੁੰਦੀ ਪਈ ਆ। ਚਾਚੀ, ਕਿਵੇਂ ਦਾ ਲੱਗਦਾ ਪਿਆ?
ਹਾਲੇ ਤਾਂ ਬਹੁਤ ਗਰਮੀ ਲੱਗਦੀ ਆ, ਪਰ ਫਿਰ ਵੀ ਬਹੁਤ ਵਧੀਆ ਲੱਗਦਾ। ਮੰਮੀ ਹੋਣਾਂ ਨੇ ਆਉਣਾ, ਬਹੁਤ ਹੈਪੀ ਆ ਮੈਂ ਕਿ ਮੈਂ ਵੀ ਚਲੇ ਜਾਣਾ ਵਾ। ਬਾਕੀ ਤੁਹਾਨੂੰ ਅੱਗੇ ਦੱਸਦੇ ਆ।
ਹੈਲੋ, ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਪਕੌੜੇ ਨਿਕਲਣ ਡੈ ਪਏ, ਅੱਜ ਅਸੀਂ ਲੱਗੇ ਆ ਪਕੌੜੇ ਕੱਢਣ।
ਹਾਂਜੀ, ਤੇ ਪਕੌੜੇ ਬਣਨ ਲੱਗ ਗਏ ਤੇ ਮੰਮੀ ਹੁਣੀ ਆ ਗਏ ਨੇੜੇ ਤੇ ਪਕੌੜੇ ਇੱਥੇ ਆ ਗਏ?
ਆ ਗਏ। ਹਾਂ।
ਮੈਂ ਤੇ
ਨਹੀਂ, ਅਮਨ ਅੰਕਲ।
ਹਾਂ ਹਾਂ। ਤੇ ਪਕੌੜੇ ਬਣ ਰਹੇ ਨੇ ਤੇ ਨਾਲ ਦੀ ਨਾਲ ਇੱਕ ਸਾਈਡ ਤੇ ਚਾਹ ਧਰੀ ਹੋਈ ਆ।
ਹੈਲੋ ਗਾਇਸ।
ਤੇ ਆਜੋ ਜਿਹਨੇ ਪਕੌੜੇ ਖਾਣੇ ਨੇ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ, ਮੰਮੀ ਹੁਣੀ ਆਉਂਦੇ ਆ।
ਦਾਦੀ, ਦੱਸ ਕੌਣ ਆਉਣ ਡਿਆ ਵਾ?
ਲੈ।
ਦੱਸ ਕੌਣ ਆਉਣ ਡਿਆ ਵਾ? ਕੁੜਮਣੀ। ਅੱਛਾ, ਖੁਸ਼ ਆ ਪੂਰੀ? ਹਾਂ।
ਮੰਨੂ ਨਾਨੂ ਵਲੌਗ ਤੇ ਤੁਸੀਂ ਆਪਣੇ ਆਏ ਹੋ ਤੇ ਚੈਨਲ ਨੂੰ, ਪੇਜ ਨੂੰ ਸਬਸਕ੍ਰਾਈਬ ਕਰਨਾ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੇ ਵਲੌਗ ਸਹੀ ਲੱਗਾ। ਤੇ ਆ ਜਾਓ, ਨਾਲੇ ਮਿਲਦੇ ਆ ਮੰਮੀ, ਚਾਚੀ ਦੇ ਮੰਮੀ।
ਚੱਲ ਬਣਾ।
ਵੇਖ ਹਾਂ।
ਦਾਦੀ।
ਤੁਰੇ ਆਉਂਦੇ ਤੁਸੀਂ ਵੀ।
ਮੈਨੂੰ ਗੁੱਸਾ ਨਾ ਚੜ੍ਹਾ। ਹਾਂਜੀ ਗਾਇਸ, ਅਸੀਂ ਲੱਗੇ ਆਂ ਅੰਦਰ ਪਕੌੜੇ ਖੜਨ। ਉਹ ਪਈ ਬਰਫੀ ਤੇ ਪਕੌੜੇ ਡਿਆ ਪਾਉਣ। ਤੇ ਆਹ ਇੱਕ ਚਟਨੀ, ਚਟਨੀ ਵੇਖ ਲਓ ਜੀ। ਚਲੋ ਓਏ, ਪਕੌੜੇ ਫੜ ਓਏ।
ਫੜਾਂ? ਨਹੀਂ ਨਹੀਂ, ਇਹ ਤਾਂ ਕਿਹਦੇ ਵਾਸਤੇ ਆ? ਮੰਮੀ ਹੋਣਾਂ ਵਾਸਤੇ। ਅਸੀਂ ਬਾਅਦ ਚ ਖਾਵਾਂਗੇ। ਜਿਹਨੇ ਪਕੌੜੇ ਖਾਣੇ ਆ ਜਾਓ, ਗਰਮ ਗਰਮ ਪਕੌੜੇ। ਚਟਨੀ ਚੱਕ ਲੈ, ਠੀਕ ਆ ਦੀ, ਆ ਦੋ ਪਾ ਕੇ। ਚਲੋ।
ਓਏ ਆ ਜਾ ਓਏ। ਥੋੜਾ ਜਿਹਾ।
ਚਲੀ ਅੱਗੇ ਹੋ ਜਾ। ਮਟਰੀ ਦੇ
ਸਿੱਧੂ ਨੂੰ ਲੈਣਾ ਸੀ।
ਹਾਂ, ਹਾਂ, ਚਾਹ ਪੀਣ ਲੱਗੇ। ਠੀਕ ਆ। ਪਲੇਟ ਲਿਬੜੀ ਆ। ਠੀਕ। ਚੰਗਾ, ਕਰਦੀ ਆ ਫਿਰ ਮੈਂ ਬਾਅਦ ਚ।
ਜਿਹੜੇ ਆ ਪਕੌੜੇ ਪਾਉਣ। ਉਮਰ ਦੀ।
ਜੋਤ, ਬਾਹਰਲਾ ਪੱਖਾ ਬੰਦ ਕਰਿਆ ਲੋਬੀ ਦਾ।
ਲੋਬੀ ਦਾ ਪੱਖਾ ਬੰਦ ਕਰ ਦੋ।
ਪਾਣੀ ਲਿਆਵਾਂ? ਬਰਫੀ ਵਿੱਚ ਉਹਦੇ ਲੱਗੀ ਜਾਂਦੀ ਹੈ, ਇਹ ਤਾਂ। ਸਾਰੇ ਪਕੌੜੇ ਖਾਣ ਲੱਗੇ ਆ ਜੀ ਸਾਰੇ। ਹਾਂਜੀ, ਤੇ ਚਾਹ ਪਾਣੀ ਪੀ ਲਿਆ ਸਾਰਿਆਂ ਨੇ, ਤੇ ਬਾਕੀ ਹੁਣ ਤੁਹਾਨੂੰ ਦੱਸਦੇ ਆ ਵੀ ਮੰਮੀ ਹੁਣੀ ਕਿਉਂ ਆਏ ਸੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਉਣ ਮਹੀਨਾ ਚੜ੍ਹਨ ਵਾਲਾ ਵਾ ਤੇ ਮੇਰਾ ਪਹਿਲਾ ਸਾਉਣ ਵਾ, ਤੇ ਪਹਿਲੇ ਸਾਉਣ ਦੇ ਵਿੱਚ ਕਹਿੰਦੇ ਹੁੰਦੇ ਆ ਵੀ ਸੱਸ ਨੂੰਹ ਦੇ ਮੱਥੇ ਨਹੀਂ ਲੱਗਦੀ ਸ਼ਾਇਦ। ਤੇ ਬਾਕੀ ਫਿਰ ਮੇਰਾ ਪਹਿਲਾ ਸਾਉਣ ਸੀ ਤੇ ਸਾਉਣ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਸੰਧਾਰਾ ਦੇਣ ਆਉਣਾ ਸੀ ਤੇ ਮੰਮੀ ਹੁਣਾਂ ਨੇ, ਪਰ ਮਾਲਵੇ ਦੇ ਵਿੱਚ ਸੰਧਾਰੇ ਦਾ ਰਿਵਾਜ ਹੈ, ਪਰ ਇੱਧਰ ਮਾਝੇ ਦੇ ਵਿੱਚ ਹੈ ਨਹੀਂ, ਇਸ ਕਰਕੇ ਇਹਨਾਂ ਨੂੰ ਕਿਸੇ ਨੂੰ ਵੀ ਕੁਛ ਨਹੀਂ ਸੀ ਪਤਾ ਇੱਧਰ। ਤੇ ਚਲੋ ਤੁਹਾਨੂੰ ਦਿਖਾਉਂਦੇ ਹਾਂ ਅੱਗੇ, ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹੜੇ ਕਿਹੜੇ ਏਰੀਏ ਦੇ ਵਿੱਚ ਸਾਉਣ ਦੇ ਵਿੱਚ ਸੰਧਾਰਾ ਦਿੱਤਾ ਜਾਂਦਾ ਵਾ। ਆ ਜਾਓ ਜੀ। ਆਹ ਦੇਖੋ ਜੀ, ਸਾਰੇ ਬੈਠ ਗਏ ਅੰਦਰ।
ਬਾਕੀ ਤੁਹਾਨੂੰ ਸਾਰਾ ਦਿਖਾਉਂਦੇ ਆ ਆਪਾਂ ਵੀਡੀਓ ਦੇ ਵਿੱਚ ਵੀ ਮੰਮੀ ਕੀ ਲੈ ਕੇ ਆਈ ਆ। ਮੰਮੀ ਕੀ ਲੈ ਕੇ ਆਈ ਆ, ਦੱਸ ਦੇ ਸਾਨੂੰ, ਕਿਉਂਕਿ ਇਹ ਮੇਰਾ ਪਹਿਲਾ ਸੰਧਾਰਾ ਸੀ, ਪਹਿਲਾ ਸਾਉਣ ਸੀਗਾ ਤੇ ਉਸ ਕਰਕੇ ਕੱਪੜੇ ਕੁੱਪੜੇ ਲੈ ਕੇ ਆਉਂਦੇ ਆ ਨਾਲ। ਸਾਰੇ ਸ਼ਾਂਤ ਹੋਏ ਬੈਠੇ, ਸ਼ਾਂਤ। ਇਹ ਕਿਵੇਂ ਕਿਵੇਂ ਆ? ਬਸ।
ਆ ਤੇਰੀ ਮੰਮੀ ਦੇ।
ਅੱਛਾ, ਇਹ ਮੰਮੀ ਦਾ ਸੂਟ। ਮੰਮੀ, ਲਓ ਤੁਹਾਡਾ ਸੂਟ ਸਾਉਣ ਦਾ।
ਆ ਤੇਰੇ।
ਓਏ, ਮੇਰੇ ਦੋ।
ਤੇਰੇ।
ਮੇਰੇ ਇਹ?
ਆ ਬਬਲੀ ਦੇ।
ਅੱਛਾ।
ਬਬਲੀ ਦੇ।
ਇਹ ਉਲਟ ਹੋ ਗਿਆ।
ਆ ਕਾਲੇ ਦੇ।
ਅੱਛਾ, ਠੀਕ ਆ।
ਆ ਇੱਕ ਨੀਰੂ ਦਾ। ਆ ਸੰਦੀਪ ਦਾ।
ਅੱਛਾ, ਠੀਕ ਆ। ਨੀਰੂ ਤੇ ਸੰਦੀਪ। ਨੀਰੂ ਤਾਂ ਆ ਬੈਠੀ ਆ, ਸੰਦੀਪ ਹੈ ਨਹੀਂ, ਉਹਨੂੰ ਫੇਰ ਮਿਲ ਜੂਗਾ ਜਿਹੜਾ ਵੀ ਲੈਣਾ ਹੋਊਗਾ ਇਹਨਾਂ ਤੇ। ਹੋਰ ਕੀ ਲਿਆਂਦਾ? ਹੋਰ ਵੀ ਦੱਸੋ। ਆਹ ਤਾਂ ਖਾਲੀ ਹੋ ਗਿਆ ਬੈਗ। ਸੰਧਾਰਾ, ਸੰਧਾਰੇ ਦੇ ਵਿੱਚ ਕੀ ਹੁੰਦਾ, ਦੱਸ ਦਿਓ ਨਾ, ਇਹਨਾਂ ਨੂੰ ਪਤਾ ਨਹੀਂ। ਇੱਧਰ ਮਾਝੇ ਦੇ ਵਿੱਚ ਸੰਧਾਰਾ ਨਹੀਂ ਆਉਂਦਾ, ਆਪਣੇ ਮਾਲਵੇ ਦੇ ਵਿੱਚ ਹੁੰਦਾ ਵਾ ਤੇ ਇੱਧਰ ਸੰਧਾਰਾ ਨਹੀਂ ਦਿੱਤਾ ਜਾਂਦਾ ਇਸ ਕਰਕੇ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹੜੇ ਏਰੀਏ ਦੇ ਵਿੱਚ ਸੰਧਾਰਾ ਦਿੱਤਾ ਜਾਂਦਾ ਵਾ। ਆਹ ਲਓ ਜੀ, ਮੇਨ ਮੁੱਦਾ ਆਹ ਸੀਗਾ। ਆਹ ਲਓ ਜੀ, ਮੇਨ ਕੰਮ ਆਹ ਸੀ ਤੇ ਆਹ ਪਏ ਆ ਬਿਸਕੁਟ, ਬਿਸਕੁਟ ਹੋ ਗਏ ਤੇ ਆਹ ਨਾਲ ਥੋੜ੍ਹਾ ਜਿਹਾ ਫਰੂਟ ਲਿਆਂਦਾ। ਬਾਕੀ ਸਾਰੇ ਦੇਖ ਲਓ ਤੁਸੀਂ। ਕਿਵੇਂ ਲੱਗਿਆ? ਕੀ ਲੱਗਿਆ ਵਧੀਆ? ਬਿਸਕੁਟ ਤਾਂ ਹਲੇ ਖਾਣੇ ਆ। ਚਲੋ ਕੋਈ ਨਹੀਂ। ਹਾਂਜੀ, ਆਪਾਂ ਰੋਟੀ ਪਾਣੀ ਖਵਾ ਚੁੱਕੇ ਹਾਂ ਜੀ ਤੇ ਹੁਣ ਆਪਾਂ ਮੰਮੀ ਹੁਣੀ ਵੀ ਰੈਸਟ ਕਰਨ ਲੱਗੇ ਨੇ। ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਵਲੌਗ ਕਿੱਦਾਂ ਦਾ ਲੱਗਿਆ ਤੇ ਹੋਰ ਵੀ ਵਧੀਆ ਵਲੌਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਹਾਂ ਜੀ ਇੱਕ ਨਵੇਂ ਵਲੌਗ ਦੇ ਨਾਲ। Bye bye.